ਸਾਹਿਬ ਮੋਬਾਈਲ ਫੜੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਾ ਰਹੇ ਹਾਂ ਜੀ ਟਾਹਲੀ ਪਿੰਡ ਦੇ ਵਿੱਚ ਰੈਸਕਿਊ ਕਰਨ ਜਾ ਰਹੇ ਹਾਂ। ਤਕਰੀਬਨ ਕਿੰਨੇ ਪੰਜ ਸਾਹਿਬ, ਕਿੰਨੇ ਬੰਦੇ ਆ ਟੋਟਲ ਜੀ? ਹਾਂ, ਅੱਛਾ, ਇਹ ਬੰਦੇ ਉੱਥੇ ਵੀ ਕੰਮ ਕਰਦੇ ਸੀਗੇ, ਯਕਦਮ ਪਾਣੀ ਆ ਗਿਆ।
ਪੈਲੀਆਂ ਨਾ ਉਧਰ ਉੱਚੀਆਂ ਬਾਬਾ ਜੀ ਜਿਹੜੀਆਂ ਨਾ, ਆਪਣਾ ਉਧਰਲਾ ਇਲਾਕਾ ਇਹਦੇ ਤੋਂ ਕਾਫੀ ਉੱਚਾ ਜਿੱਦਾਂ, ਉਹ ਯਕਦਮ ਜਿੱਦਾਂ ਅੱਜ ਰਾਤ ਪਾਣੀ ਵੱਧ ਗਿਆ, ਕਿਉਂਕਿ ਤੁਹਾਨੂੰ ਪਤਾ ਕਿੰਨੇ ਦਿਨ ਅੱਜ ਪੰਦਰਾਂ ਵੀਹ ਦਿਨ ਤੇ ਹੋ ਗਏ ਆ ਪਾਣੀ ਨੂੰ,
ਹਾਂ ਹਾਂ, ਜਾਗ ਰਾਤ ਵੱਧ ਗਿਆ ਪਾਣੀ। ਹੂੰ, ਉਹ ਵੀ ਕੰਮ ਕਰਨ ਗਏ ਹੋ ਸੀ ਨਾ, ਆ ਕੰਮ ਕਰਨਾ ਪੈਣਾ, ਨਹੀਂ ਤਾਂ ਐਡਵਾਈਜ਼ਰੀਆਂ ਜਾਰੀ ਤਾਂ ਹੋ ਰਹੀਆਂ ਵੀ ਅਸੀਂ ਵੀ ਵੀਡੀਓ ਪਾ ਰਹੇ ਹਾਂ ਵੀ ਬਾਹਰ ਆ ਜਾਓ, ਬਾਹਰ ਆ ਜਾਓ ਯਾਰ।
ਕੰਮ ਤੇ ਕਰਨਾ ਪੈਣਾ ਤੇ
ਪਰ ਹੁਣ ਵੀ ਅਸੀਂ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਸੰਗਤ ਨੂੰ ਵੀ ਬਾਹਰ ਆ ਜਾਓ, ਹਜੇ ਤੱਕ ਵੀ ਪਾਣੀ ਦਾ ਕੋਈ ਪਤਾ ਨਹੀਂ, ਬਰਸਾਤਾਂ ਬਹੁਤ ਹੋ ਰਹੀਆਂ ਆ। ਹੁਣ ਟਾਹਲੀ ਪਿੰਡ ਦੇ ਡੇਰਿਆਂ ਦੇ ਵਿੱਚੋਂ ਜਿਹੜੇ ਰੈਸਕਿਊ ਕਰਨ ਜਾ ਰਹੇ ਆ, ਦੋ ਬੋਟਾਂ ਦੇ ਵਿੱਚ ਰੈਸਕਿਊ ਆਪਰੇਸ਼ਨ ਜਿਹੜਾ ਚੱਲੂਗਾ। ਤਕਰੀਬਨ ਬਾਰਾਂ ਬੰਦੇ ਇੱਕ ਡੇਰੇ ਤੇ ਆ, ਚਾਰ ਬੰਦੇ ਇੱਕ ਡੇਰੇ ਤੇ ਆ, ਤਕਰੀਬਨ ਸੋਲਾਂ ਬੰਦੇ ਨੂੰ ਦੋ ਬੋਟਾਂ ਦੇ ਵਿੱਚ ਜਾ ਕੇ ਰੈਸਕਿਊ ਕਰਾਂਗੇ। ਜੇ ਬੋਟ ਘੱਟ ਵੱਧ ਹੋਈਆਂ ਫਿਰ ਪਿੱਛੋਂ, ਨਹੀਂ ਤਾਂ ਫਿਰ ਦੋ ਗੇੜੇ ਲਾਵਾਂਗੇ। ਬਾਕੀ ਤਕਰੀਬਨ ਸਾਡੀਆਂ ਸੇਵਾਵਾਂ ਅਬਦੁੱਲਾਪੁਰ ਪਿੰਡ ਹੋਰ ਸੇਵਾਵਾਂ ਚੱਲ ਰਹੀਆਂ ਤੇ ਹਾਲਾਤ ਰਾਤ ਸ਼ਾਮੀ ਚੱਲਿਆ ਕੰਮ ਆਪਣਾ ਮਕੇਰੀਆਂ ਵਿੱਚ ਰੈਸਕਿਊ ਆਪਰੇਸ਼ਨ ਮਕੇਰੀਆਂ ਚੱਲਿਆ, ਕਾਫੀ ਪਿੰਡਾਂ ਦੇ ਵਿੱਚ ਰੈਸਕਿਊ ਕਰਕੇ ਬੰਦੇ ਲੈ ਕੇ ਆਏ ਆ, ਜਿੱਥੇ ਕਾਫੀ ਬੰਦਿਆਂ ਦੀ ਉਹਨਾਂ ਵੀ ਜਾਨ ਬਚਾਈ ਹੈ। ਜਿਹੜੇ ਹਾਲਾਤ ਰਾਤ ਬਹੁਤ ਤਿੰਨ ਚਾਰ ਪਿੰਡ ਡੁੱਬ ਗਏ ਸੀ ਰਾਤ। ਮੋਬਾਈਲ ਫੜੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਾ ਰਹੇ ਹਾਂ ਜੀ ਟਾਹਲੀ ਪਿੰਡ ਦੇ ਵਿੱਚ ਰੈਸਕਿਊ ਕਰਨ ਜਾ ਰਹੇ ਹਾਂ। ਤਕਰੀਬਨ ਕਿੰਨੇ ਪੰਜ ਸਾਹਿਬ, ਕਿੰਨੇ ਬੰਦੇ ਆ ਟੋਟਲ ਜੀ? ਹਾਂ, ਅੱਛਾ, ਇਹ ਬੰਦੇ ਉੱਥੇ ਵੀ ਕੰਮ ਕਰਦੇ ਸੀਗੇ, ਯਕਦਮ ਪਾਣੀ ਆ ਗਿਆ।
ਪੈਲੀਆਂ ਨਾ ਉਧਰ ਉੱਚੀਆਂ ਬਾਬਾ ਜੀ ਜਿਹੜੀਆਂ ਨਾ, ਆਪਣਾ ਉਧਰਲਾ ਇਲਾਕਾ ਇਹਦੇ ਤੋਂ ਕਾਫੀ ਉੱਚਾ ਜਿੱਦਾਂ, ਉਹ ਯਕਦਮ ਜਿੱਦਾਂ ਅੱਜ ਰਾਤ ਪਾਣੀ ਵੱਧ ਗਿਆ, ਕਿਉਂਕਿ ਤੁਹਾਨੂੰ ਪਤਾ ਕਿੰਨੇ ਦਿਨ ਅੱਜ ਪੰਦਰਾਂ ਵੀਹ ਦਿਨ ਤੇ ਹੋ ਗਏ ਆ ਪਾਣੀ ਨੂੰ,
ਹਾਂ ਹਾਂ, ਜਾਗ ਰਾਤ ਵੱਧ ਗਿਆ ਪਾਣੀ। ਹੂੰ, ਉਹ ਵੀ ਕੰਮ ਕਰਨ ਗਏ ਹੋ ਸੀ ਨਾ, ਆ ਕੰਮ ਕਰਨਾ ਪੈਣਾ, ਨਹੀਂ ਤਾਂ ਐਡਵਾਈਜ਼ਰੀਆਂ ਜਾਰੀ ਤਾਂ ਹੋ ਰਹੀਆਂ ਵੀ ਅਸੀਂ ਵੀ ਵੀਡੀਓ ਪਾ ਰਹੇ ਹਾਂ ਵੀ ਬਾਹਰ ਆ ਜਾਓ, ਬਾਹਰ ਆ ਜਾਓ ਯਾਰ।
ਕੰਮ ਤੇ ਕਰਨਾ ਪੈਣਾ ਤੇ
ਪਰ ਹੁਣ ਵੀ ਅਸੀਂ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਸੰਗਤ ਨੂੰ ਵੀ ਬਾਹਰ ਆ ਜਾਓ, ਹਜੇ ਤੱਕ ਵੀ ਪਾਣੀ ਦਾ ਕੋਈ ਪਤਾ ਨਹੀਂ, ਬਰਸਾਤਾਂ ਬਹੁਤ ਹੋ ਰਹੀਆਂ ਆ। ਹੁਣ ਟਾਹਲੀ ਪਿੰਡ ਦੇ ਡੇਰਿਆਂ ਦੇ ਵਿੱਚੋਂ ਜਿਹੜੇ ਰੈਸਕਿਊ ਕਰਨ ਜਾ ਰਹੇ ਆ, ਦੋ ਬੋਟਾਂ ਦੇ ਵਿੱਚ ਰੈਸਕਿਊ ਆਪਰੇਸ਼ਨ ਜਿਹੜਾ ਚੱਲੂਗਾ। ਤਕਰੀਬਨ ਬਾਰਾਂ ਬੰਦੇ ਇੱਕ ਡੇਰੇ ਤੇ ਆ, ਚਾਰ ਬੰਦੇ ਇੱਕ ਡੇਰੇ ਤੇ ਆ, ਤਕਰੀਬਨ ਸੋਲਾਂ ਬੰਦੇ ਨੂੰ ਦੋ ਬੋਟਾਂ ਦੇ ਵਿੱਚ ਜਾ ਕੇ ਰੈਸਕਿਊ ਕਰਾਂਗੇ। ਜੇ ਬੋਟ ਘੱਟ ਵੱਧ ਹੋਈਆਂ ਫਿਰ ਪਿੱਛੋਂ, ਨਹੀਂ ਤਾਂ ਫਿਰ ਦੋ ਗੇੜੇ ਲਾਵਾਂਗੇ। ਬਾਕੀ ਤਕਰੀਬਨ ਸਾਡੀਆਂ ਸੇਵਾਵਾਂ ਅਬਦੁੱਲਾਪੁਰ ਪਿੰਡ ਹੋਰ ਸੇਵਾਵਾਂ ਚੱਲ ਰਹੀਆਂ ਤੇ ਹਾਲਾਤ ਰਾਤ ਸ਼ਾਮੀ ਚੱਲਿਆ ਕੰਮ ਆਪਣਾ ਮੁਕੇਰੀਆਂ ਵਿੱਚ, ਰੈਸਕਿਊ ਆਪਰੇਸ਼ਨ ਮੁਕੇਰੀਆਂ ਚੱਲਿਆ। ਕਾਫੀ ਪਿੰਡਾਂ ਦੇ ਵਿੱਚ ਰੈਸਕਿਊ ਕਰਕੇ ਬੰਦੇ ਲੈ ਕੇ ਆਏ ਆ, ਜਿੱਥੇ ਕਾਫੀ ਬੰਦਿਆਂ ਦੀ ਉਹਨਾਂ ਵੀ ਜਾਨ ਬਚਾਈ ਹੈ। ਜਿਹੜੇ ਹਾਲਾਤ ਰਾਤ ਬਹੁਤ ਤਿੰਨ ਚਾਰ ਪਿੰਡ ਡੁੱਬ ਗਏ ਸੀ ਰਾਤ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GKM MEDIA TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।